ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉਹ ਜੋ ਬੇਗਮਾਂ ਸਨ, ਇਹ ਤਾਂ ਮਹਾਰਾਜ ਦੇ ਮਨ ਵਿੱਚ ਕਾਮ ਵਾਸ਼ਨਾ ਪੈਦਾ ਕਰਨ ਆਈਆਂ ਸਨ, ਵਿਕਾਰ ਪੈਦਾ ਕਰਨ ਆਈਆਂ ਸਨ ਤੇ ਮਹਾਰਾਜ ਦੀ ਪ੍ਰੀਖਿਆ ਲੈਣ ਦੇ ਲਈ ਆਈਆਂ ਸਨ, ਕਿਉਂਕਿ ਜਹਾਂਗੀਰ ਨੇ ਉਹਨਾਂ ਬੇਗਮਾਂ ਨੂੰ ਇੱਥੇ ਭੇਜਿਆ ਹੀ ਇਸੇ ਕੰਮ ਦੇ ਲਈ ਸੀ ਤੇ ਉਹ ਆਪਣੇ ਮਨ ਦੇ ਵਿੱਚ ਇਹ ਪਾਪ ਲੈ ਕੇ ਮਹਾਰਾਜ ਦੇ ਦਰਬਾਰ ਉੱਤੇ ਪਹੁੰਚੀਆਂ ਸਨ। ਹੁਣ ਜੋ ਬਾਦਸ਼ਾਹ ਦੀ ਸਭ ਤੋਂ ਸੁੰਦਰ ਬੇਗਮ ਸੀ ਨੂਰ ਜਹਾਨ, ਉਹ ਮਹਾਰਾਜ ਨੂੰ ਇੱਕ ਸਵਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਮਹਾਰਾਜ, ਤੁਹਾਡੇ ਨਾਲ ਤੁਹਾਡੀ ਆਪਣੀ ਬੇਗਮ ਕਿਉਂ ਨਹੀਂ ਹੈ? ਮਹਾਰਾਜ, ਤੁਸੀਂ ਆਪਣੀ ਬੇਗਮ ਦੇ ਬਿਨਾਂ ਕਿਵੇਂ ਰਹਿੰਦੇ ਹੋ? ਜਵਾਨੀ ਦੀ ਉਮਰ ਹੈ, ਤੁਹਾਡੇ ਸਰੀਰ ਵਿੱਚ ਇੰਨਾ ਜ਼ਿਆਦਾ ਬਲ ਹੈ, ਇਸਤਰੀ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ ਹੈ? ਤੁਸੀਂ ਆਪਣੇ ਮਨ ਉੱਪਰ ਕਿਵੇਂ ਕਾਬੂ ਕਰਦੇ ਹੋ? ਤੇ ਅੱਗੇ ਕਹਿੰਦੀ ਹੈ ਕਿ ਮਹਾਰਾਜ, ਖੁਦਾ ਨੇ ਤੁਹਾਡੇ ਉੱਪਰ ਬਹੁਤ ਸੋਹਣਾ ਰੂਪ ਬਖਸ਼ਿਆ ਹੈ, ਇੱਦਾਂ ਲੱਗਦਾ ਹੈ ਜਿਵੇਂ ਖੁਦਾ ਨੇ ਸਾਰਾ ਰੂਪ ਤੁਹਾਡੇ ਉੱਪਰ ਹੀ ਲਾ ਦਿੱਤਾ ਹੋਵੇ। ਤੇ ਕਹਿੰਦੀ ਹੈ ਕਿ ਮਹਾਰਾਜ, ਅਸੀਂ ਅੱਜ ਤੱਕ ਦੀ ਪੂਰੀ ਦੁਨੀਆ ਵਿੱਚ ਐਡਾ ਸੁੰਦਰ ਕੋਈ ਮਰਦ ਨਹੀਂ ਦੇਖਿਆ ਜਿੰਨੇ ਸੁੰਦਰ ਤੁਸੀਂ ਹੋ। ਤੇ ਕਹਿੰਦੀ ਹੈ, ਤੁਸੀਂ ਆਪਣੇ ਨਾਲ ਆਪਣੀ ਪਤਨੀ ਨੂੰ ਕਿਉਂ ਨਹੀਂ ਰੱਖਦੇ? ਕਿਹੜੀ ਉਹ ਇਸਤਰੀ ਹੈ, ਕਿਹੜਾ ਉਹ ਇਨਸਾਨ ਹੈ ਜੋ ਤੁਹਾਡੇ ਦਰਸ਼ਨ ਕਰਕੇ ਮੋਹਿਤ ਨਹੀਂ ਹੋ ਜਾਂਦਾ? ਤੇ ਕਹਿੰਦੀ ਹੈ ਕਿ ਮਹਾਰਾਜ, ਤੁਹਾਡੇ ਦਰਸ਼ਨ ਕਰਕੇ ਮਨ ਖੁਸ਼ ਹੋ ਗਿਆ। ਤੇ ਅੱਗੇ ਕਹਿੰਦੀ ਹੈ ਕਿ ਮਹਾਰਾਜ, ਤੁਹਾਡੇ ਉੱਪਰ ਇੰਨਾ ਹੁਸਨ ਹੈ, ਏਡੀ ਜਵਾਨੀ ਹੈ, ਤੁਸੀਂ ਕਿਉਂ ਨਹੀਂ ਮੌਜਾਂ ਮਾਣਦੇ? ਤੁਸੀਂ ਆਪਣੇ ਨਾਲ ਆਪਣੀਆਂ ਬੇਗਮਾਂ ਨੂੰ ਕਿਉਂ ਨਹੀਂ ਰੱਖਦੇ? ਕਿਉਂਕਿ ਜਵਾਨੀ ਜ਼ਿੰਦਗੀ ਵਿੱਚ ਇੱਕ ਵਾਰ ਮਿਲਦੀ ਹੈ, ਜਵਾਨੀ ਵਾਪਸ ਦੁਬਾਰਾ ਨਹੀਂ ਆਉਂਦੀ। ਉਹ ਕਹਿੰਦੀ ਕਿ ਤੁਸੀਂ ਜਵਾਨੀ ਇਕੱਲੇ ਕਿਉਂ ਗੁਜ਼ਾਰ ਰਹੇ ਹੋ? ਮਹਾਰਾਜ, ਹੋਰ ਵੀ ਸੰਸਾਰਕ ਵਿੱਚ ਬੜੇ ਸੁੱਖ ਨੇ, ਪਰ ਪਤੀ ਪਤਨੀ ਦੇ ਸੰਗਮ ਵਰਗਾ ਹੋਰ ਇੱਥੇ ਦੁਨੀਆ ਵਿੱਚ ਕੋਈ ਵੀ ਸੁੱਖ ਨਹੀਂ ਹੈ। ਉਹ ਬੇਗਮਾਂ ਨੂੰ ਤਾਂ ਸਿਰਫ ਇੰਨਾ ਹੀ ਲੱਗਦਾ ਸੀ ਕਿ ਜੋ ਇਹ ਸੰਗਮ ਦੀ ਗੱਲ ਚੱਲ ਰਹੀ ਹੈ, ਇਹ ਸਭ ਤੋਂ ਵੱਡਾ ਸੁੱਖ ਹੈ, ਇਸ ਤੋਂ ਉੱਤੇ ਕੁਝ ਵੀ ਨਹੀਂ। ਤੇ ਅੱਜ ਕੱਲ੍ਹ ਦੇ ਜੇ 100 ਬੰਦਿਆਂ ਵਿੱਚੋਂ ਆਪਾਂ ਕਹਿ ਦਈਏ ਕਿ 80-90 ਬੰਦਿਆਂ ਨੂੰ ਵੀ ਅਜਿਹਾ ਹੀ ਲੱਗਦਾ ਹੈ ਕਿ ਇਹੀ ਸਭ ਤੋਂ ਵੱਡਾ ਸੁੱਖ ਹੈ, ਪਰ ਇਹ ਵਾਸ਼ਨਾ ਦਾ ਸਭ ਤੋਂ ਵੱਡਾ ਵਿਕਾਰ ਹੈ। ਤੇ ਫਿਰ ਬੇਗਮ ਕਹਿੰਦੀ ਹੈ ਕਿ ਮਹਾਰਾਜ, ਇਸ ਸਮੇਂ ਤੁਹਾਡਾ ਸਰੀਰ ਸਾਰੇ ਸੁੱਖ ਭੋਗਣ ਦੇ ਲਈ ਤਿਆਰ ਹੈ। ਤੇ ਬੇਗਮ ਕਹਿੰਦੀ ਹੈ ਕਿ ਮਹਾਰਾਜ, ਇਸ ਸਮੇਂ ਸਿਰਫ ਤੁਹਾਡੀ 18 ਸਾਲ ਦੀ ਉਮਰ ਹੈ ਤੇ ਤੁਸੀਂ ਜਵਾਨ ਵੀ ਬਹੁਤ ਸੋਹਣੇ ਹੋ ਤੇ ਤੁਹਾਡਾ ਹੁਸਨ ਵੀ ਬਹੁਤ ਬਾਕਮਾਲ ਹੈ ਤੇ ਅੱਲਾਹ ਤਾਲਾ ਨੇ ਤੁਹਾਡੇ ਉੱਪਰ ਹੁਸਨ ਤੇ ਜਵਾਨੀ ਦਾ ਮੀਂਹ ਵਰਸਾਇਆ ਹੈ। ਤੁਸੀਂ ਆਪਣੇ ਹੁਸਨ ਤੇ ਜਵਾਨੀ ਨੂੰ ਐਵੇਂ ਬੇਵਜ੍ਹਾ ਉਂਝ ਹੀ ਨਾ ਗਵਾ ਦਿਓ। ਹੁਣ ਮਹਾਰਾਜ ਸੱਚੇ ਪਾਤਸ਼ਾਹ ਬੇਗਮ ਨੂਰ ਜਹਾਂ ਤੇ ਬਾਕੀ ਬੇਗਮਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਬੋਲੇ, ਬੇਗਮ ਨੂਰ ਜਹਾਨ, 84 ਲੱਖ ਜੂਨ ਤੋਂ ਬਾਅਦ ਇਨਸਾਨ ਦੀ ਜੂਨੀ ਮਿਲਦੀ ਆ। ਤੇ ਫਿਰ ਮਹਾਰਾਜ ਅੱਗੇ ਮੁਖੋਂ ਫਰਮਾਉਂਦੇ ਹਨ ਕਿ ਜੂਨੀ ਚਾਹੇ ਉੱਲੂ ਦੀ ਹੋਵੇ, ਚਾਹੇ ਕੁੱਤੇ ਦੀ ਹੋਵੇ ਜਾਂ ਕਿਸੇ ਵੀ ਹੋਰ ਪੰਛੀ ਜਾਂ ਜਾਨਵਰ ਦੀ ਹੋਵੇ, ਉਹਨਾਂ ਦਾ ਜੋੜਾ ਤਾਂ ਬਣਦਾ ਹੀ ਰਿਹਾ ਹੈ, ਉਹਨਾਂ ਨੂੰ ਇਸਤਰੀ ਦਾ ਸੰਗ ਤਾਂ ਹੁੰਦਾ ਹੀ ਰਿਹਾ ਹੈ। ਤੇ ਮਹਾਰਾਜ ਕਹਿੰਦੇ ਹਨ ਕਿ ਹਰ ਜੂਨ ਦੇ ਵਿੱਚ ਆਤਮਾ ਨੇ ਇਸ ਸੁੱਖ ਨੂੰ ਭੋਗਿਆ ਹੈ। ਤੇ ਅੱਗੇ ਮਹਾਰਾਜ ਕਹਿੰਦੇ ਹਨ ਕਿ ਇਹ ਜੋ ਮਨੁੱਖ ਦਾ ਸਰੀਰ ਹੈ, ਇਹ ਬੇਸ਼ਕੀਮਤੀ ਹੈ, ਇਸ ਨੂੰ ਪਸ਼ੂਆਂ ਦੇ ਵਾਂਗ ਗਵਾਉਣਾ ਨਹੀਂ ਹੈ, ਸਗੋਂ ਉਸ ਅਕਾਲ ਪੁਰਖ ਨੂੰ ਪਾਉਣ ਦਾ ਇੱਕ ਸਮਾਂ ਹੈ ਤੇ ਸਾਨੂੰ ਉਸ ਅਕਾਲ ਪੁਰਖ ਦਾ ਨਾਮ ਜਪਣਾ ਚਾਹੀਦਾ ਹੈ। ਸਾਨੂੰ ਇਹ ਸਰੀਰ ਸਿਰਫ ਇੱਥੇ ਸੁੱਖ ਮਾਣਨ ਲਈ ਜਾਂ ਇਸਤਰੀ ਭੋਗਣ ਦੇ ਲਈ ਨਹੀਂ ਮਿਲਿਆ, ਇਹ ਜਨਮ ਤਾਂ ਉਸ ਅਕਾਲ ਪੁਰਖ ਦੇ ਮਿਲਾਪ ਦੇ ਲਈ ਬਣਿਆ ਹੈ। ਮਹਾਰਾਜ ਕਹਿੰਦੇ ਹਨ ਕਿ ਅਨੇਕਾਂ ਜਨਮਾਂ ਦੇ ਦੁੱਖ ਇਸ ਜਨਮ ਦੇ ਵਿੱਚ ਹੀ ਕੱਟੇ ਜਾਣਗੇ। ਮਹਾਰਾਜ ਕਹਿੰਦੇ ਹਨ ਕਿ ਨਹੀਂ ਤਾਂ ਅਸੀਂ 84 ਲੱਖ ਜੂਨ ਦੇ ਵਿੱਚ ਪੈ ਜਾਵਾਂਗੇ, ਕਦੇ ਕੋਈ ਜਾਨਵਰ ਬਣਾਂਗੇ, ਕਦੇ ਕੋਈ ਪੰਛੀ ਬਣਾਂਗੇ, ਫੇਰ ਇਹ 84 ਲੱਖ ਜੂਨ ਭੁਗਤਣ ਤੋਂ ਬਾਅਦ ਇਹ ਜਨਮ ਮਿਲੇਗਾ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।